ਅੱਖਾਂ ਹੀ ਨਹੀਂ ਹੈਗੀਆਂ ਬਾਈ ਇਹਦੇ।
ਅੱਖਾਂ ਨਹੀਂ ਹੈ, ਅੱਖਾਂ ਹੈ ਹੀ ਨਹੀਂ।
ਹੈ ਹੀ ਨਹੀਂ ਜੀ।
ਆਹ ਦੇਖੋ, ਨੇੜੇ ਨਹੀਂ ਵੀ ਕੈਮਰਾ, ਇਹ ਆਹ ਦੇਖੋ, ਅੱਖਾਂ ਹੀ ਹੈ ਨਹੀਂ ਜਮਾ। ਠੀਕ ਹੈ, ਇੱਧਰ ਵੀ ਦੇਖ ਲਓ ਤੁਸੀਂ, ਇੱਧਰ ਤਾਂ ਮਾੜੀ ਜਿਹੀ ਅੱਖ ਦੀਂਹਦੀ ਹੈਗੀ।
ਇੱਧਰ ਵੀ ਦੇਖੋ, ਉਹ ਹੈ ਨਹੀਂ ਕੁਛ ਵੀ ਨਹੀਂ।
ਘੋੜੀ ਅੱਜ ਤੱਕ ਜਿੰਨੇ ਵੀ ਇਹਨੇ ਬੱਚੇ ਦਿੱਤੇ ਆ, ਨੁਕਰੇ ਬੱਚੇ ਦਿੱਤੇ ਆ ਤੇ ਲੱਖਾਂ ਰੁਪਈਆਂ 'ਚ ਉਹ ਬੱਚੇ ਸੇਲ ਹੋਏ ਆ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਬਾਈ ਧੰਨੇ ਕੋਲੇ ਖੜੇ ਆ, ਤੁਹਾਨੂੰ ਨਾ ਅੱਜ ਇੱਕ ਰੱਬ ਦੇ ਜੀ ਨਾਲ ਮਿਲਾਉਣੇ ਆ। ਗੁਰੂਆਂ ਨੇ ਘੋੜਿਆਂ ਤੇ ਜਿਹੜਾ ਕਿ ਦੁਨੀਆ ਜਿੱਤ ਲਈ ਸੀਗੀ ਤੇ ਇਹ ਘੋੜੀ ਖੜੀ ਹੈਗੀ। ਇਹ ਘੋੜੀ ਅੱਜ ਤੱਕ ਜਿੰਨੇ ਵੀ ਇਹਨੇ ਬੱਚੇ ਦਿੱਤੇ ਆ, ਨੁਕਰੇ ਬੱਚੇ ਦਿੱਤੇ ਆ ਤੇ ਲੱਖਾਂ ਰੁਪਈਆਂ 'ਚ ਉਹ ਬੱਚੇ ਸੇਲ ਹੋਏ ਆ ਤੇ ਘੋੜੀ ਨੂੰ ਦੀਂਹਦਾ ਨਹੀਂ ਹੈਗਾ ਤੇ ਪਰ ਫੇਰ ਵੀ ਤੁਸੀਂ ਦੇਖ ਸਕਦੇ ਹੋ।
ਅੱਖਾਂ ਹੀ ਨਹੀਂ ਹੈਗੀਆਂ ਬਾਈ ਇਹਦੇ।
ਅੱਖਾਂ ਨਹੀਂ ਹੈ, ਅੱਖਾਂ ਹੈ ਹੀ ਨਹੀਂ।
ਹੈ ਹੀ ਨਹੀਂ ਜੀ।
ਆਹ ਦੇਖੋ, ਨੇੜੇ ਨਹੀਂ ਵੀ ਕੈਮਰਾ, ਇਹ ਆਹ ਦੇਖੋ, ਅੱਖਾਂ ਹੀ ਹੈ ਨਹੀਂ ਜਮਾ। ਠੀਕ ਹੈ, ਇੱਧਰ ਵੀ ਦੇਖ ਲਓ ਤੁਸੀਂ, ਇੱਧਰ ਤਾਂ ਮਾੜੀ ਜਿਹੀ ਅੱਖ ਦੀਂਹਦੀ ਹੈਗੀ।
ਇੱਧਰ ਵੀ ਦੇਖੋ, ਉਹ ਹੈ ਨਹੀਂ ਕੁਛ ਵੀ ਨਹੀਂ ਵਿਚਾਰੀ ਦੇ।
ਤੇ ਬਾਈ ਕਿੰਨੇ ਚਿਰ ਤੋਂ ਘੋੜੀ ਤੁਹਾਡੇ ਕੋਲ ਇਹ?
ਇਹ ਮੇਰੇ ਕੋਲ 8-9 ਸਾਲ ਹੋ ਗਏ ਇਹਨੂੰ ਵਿਚਾਰੀ ਨੂੰ।
8-9 ਸਾਲ ਹੋ ਗਏ। ਤੇ ਬਾਈ ਦਾ ਫਾਰਮ ਜਿਹੜਾ ਬਣਾਉਣ ਵਾਲੀ ਘੋੜੀ ਇਹ ਹੈਗੀ, ਸਭ ਤੋਂ ਪਹਿਲੀ ਘੋੜੀ ਆ।
ਹਾਂਜੀ, ਇਹੀ ਹੈ ਜੀ।
ਤੇ ਬਾਈ ਕਹਿੰਦਾ ਜਿੰਨਾ ਚਿਰ ਮੇਰੇ ਸਵਾਸ ਆ ਓਨਾ ਚਿਰ ਇਹ ਘੋੜੀ ਮੇਰੇ ਨਾਲ ਰਹੂਗੀ। ਤੇ ਹੁਣ ਵੀ 8 ਮਹੀਨੇ,
ਕਿਸੇ ਕੋਲੇ ਹੁੰਦੀ ਵੀ ਆ ਮਨਾਖੀ ਘੋੜੀ, ਆਪਾਂ ਹੋਰ ਵੀ ਲੈ ਲਾਂਗੇ ਜੀ।
8 ਮਹੀਨਿਆਂ ਦੀ ਗੱਭਣ ਹੁਣ ਵੀ ਹੈ ਨਾ, 8 ਮਹੀਨੇ ਦੀ ਗੱਭਣ ਘੋੜੀ।
ਹਾਂਜੀ ਹਾਂਜੀ, ਕਈ ਵਾਰੀ ਕਿਸੇ ਭੈਣ ਭਾਈ ਕੋਲੇ ਹੁੰਦੀ ਹੈ ਜੀ ਮਨਾਖੀ ਘੋੜੀ, ਆਪਾਂ ਹੋਰ ਵੀ ਲੈ ਲਾਂਗੇ।
ਹੂੰ ਹੂੰ ਤੇ ਮਨਾਖੀ ਘੋੜੀ ਹੁੰਦੀ ਹੈ ਆ ਬਾਈ, ਸੇਲ ਪਰਚੇਜ ਦਾ ਹੁੰਦਾ।
ਹਾਂ, ਲੈ ਲਾਂਗੇ ਜੀ ਆਪਾਂ।
ਕਈ ਵਾਰੀ ਕਿਸੇ ਕੋਲ ਖਾਲੀ ਘੋੜੀ ਹੁੰਦੀ ਹੈਗੀ ਤਾਂ ਉਹ ਵੀ ਕਿਸੇ ਨੇ ਸੇਲ ਕਰਨੀ ਹੋਵੇ ਤਾਂ ਬਾਈ ਦਾ ਧੰਨੇ ਨੰਬਰ ਦਿੱਤਾ ਹੋਇਆ ਹੈਗਾ, ਉਸ ਨੰਬਰ 'ਤੇ ਸੰਪਰਕ ਕਰ ਸਕਦੇ ਹੋ।
ਹੂੰ ਹਾਂਜੀ
ਖਾਲੀ ਘੋੜੀ ਕੋਈ ਦੀ ਕਿਸੇ ਨੇ ਸੇਲ ਕਰਨੀ ਹੋਵੇ ਤਾਂ ਬਾਈ ਨੂੰ ਜ਼ਰੂਰਤ ਹੈ, 5-7 ਘੋੜੀਆਂ ਚਾਹੀਦੀਆਂ ਨੇ ਖਾਲੀ, ਜੇ ਕੋਈ ਹੁੰਦੀਆਂ ਤਾਂ ਜ਼ਰੂਰ ਸਕਰੀਨ 'ਤੇ ਨੰਬਰ ਚੱਲਦਾ। ਅਤੇ ਬਾਈ ਕੋਲ ਦੇਖਦੇ ਹੋ ਬਹੁਤ ਸੋਹਣਾ ਪ੍ਰਬੰਧ ਆ ਜਿਹੜਾ ਫਾਰਮ ਦੇ ਵਿੱਚ, ਹਰ ਇੱਕ ਚੀਜ਼, ਕੈਮਰੇ, ਫੁਹਾਰੇ, ਪੱਖੇ, ਕੂਲਰ ਅਤੇ ਹਰ ਇੱਕ ਚੀਜ਼ ਦੀ ਸੁਵਿਧਾ ਹੈਗੀ ਆ। ਅਤੇ 24 ਘੰਟੇ ਇਸ ਫਾਰਮ ਦੇ ਵਿੱਚ ਗੁਰਬਾਣੀ ਚੱਲਦੀ ਆ। ਉਸ ਹੁਣ ਅਸੀਂ ਤਾਂ ਇਸ ਕਰਕੇ ਬੰਦ ਕਰਤੀ ਵੀ ਕਾਪੀਰਾਈਟ ਨਾ ਆ ਜੇ ਚੈਨਲ 'ਤੇ। 24 ਘੰਟੇ ਇਸ ਜਿਹੜਾ ਕਿ ਇੱਥੇ ਗੁਰਬਾਣੀ ਚੱਲਦੀ ਰਹਿੰਦੀ ਆ। ਅਤੇ ਜ਼ਰੂਰ ਵੀਡੀਓ ਸ਼ੇਅਰ ਕਰਿਓ। ਅੰਨ੍ਹੀ ਘੋੜੀ ਆ ਜਿਹੜੀ ਬਾਈ ਦਾ ਫਾਰਮ ਜਿਹਨੇ ਅੱਜ ਤੱਕ ਕੱਖਾਂ ਤੋਂ ਲੱਖਾਂ 'ਤੇ ਲਿਆਂਦਾ। ਅਤੇ ਜੇ ਕਿਸੇ ਕੋਲ ਹੋਰ ਹੋਵੇ, ਜਿਹਨਾਂ ਕੋਈ ਇਹ ਕਹਿੰਦਾ ਹੋਵੇ ਮੈਥੋਂ ਸੰਭਲਦੀ ਨਹੀਂ, ਤਾਂ ਬਾਈ ਨਾਲ ਸੰਪਰਕ ਕਰ ਸਕਦਾ, ਬਾਈ ਦੋਨੇ ਹੱਥੀਂ ਲੈ ਕੇ ਆਊਗਾ।
ਹਾਂਜੀ ਹਾਂਜੀ, ਹਾਂ, ਆਪਾਂ ਲੈ ਲਾਂਗੇ।
ਅਤੇ ਕਿਸੇ ਕੋਲ ਖਾਲੀ ਘੋੜੀ ਹੋਵੇ ਤਾਂ ਖਾਲੀ ਘੋੜੀ ਵੀ ਸਾਨੂੰ ਦੇ ਸਕਦਾ। ਬਾਈ ਧੰਨੇ ਲਈ ਆਪਾਂ ਨੂੰ ਤਕਰੀਬਨ 5-7 ਘੋੜੀਆਂ ਚਾਹੀਦੀਆਂ ਨੇ। ਸਕਰੀਨ 'ਤੇ ਨੰਬਰ ਚੱਲ ਰਿਹਾ ਬਾਈ ਦਾ। ਆਪਾਂ ਖੜੇ ਹੋਏ ਹੈਗੇ ਰੋਬਲ ਸਟੱਡ ਫਾਰਮ, ਪਿੰਡ ਲੇਲੇ ਵਾਲਾ, ਨੇੜੇ ਤਲਵੰਡੀ ਸਾਬੋ। ਧੰਨਵਾਦ।
ਧੰਨਵਾਦ।